ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੁੰਦਾ ਹੈ। ਇਸ ਵੀਡੀਓ ਨੂੰ ਜਦੋਂ ਮੈਂ ਦੇਖਿਆ ਤੇ ਸ਼ਾਇਦ ਉਦੋਂ 7 ਮਿਲੀਅਨ ਤੋਂ ਉੱਤੇ ਲੋਕ ਵੇਖ ਚੁੱਕੇ ਸੀਗੇ। ਉਹਦੇ ਵਿੱਚ ਸਮਰਥ ਅਹੂਜਾ ਨਾਮ ਦੇ ਸ਼ਖਸ ਦਾਅਵਾ ਕਰ ਰਹੇ ਸਨ ਕਿ ਦੇਖੋ ਬਾਈ, ਆਪਣਾ ਕ੍ਰੈਡਿਟ ਜਾਂ ਡੈਬਿਟ ਕਾਰਡ ਪੈਟਰੋਲ ਪੰਪ ਤੇ ਇਸਤੇਮਾਲ ਕਰਦਿਆਂ ਤੁਸੀਂ ਥੋੜ੍ਹੀ ਜਿਹੀ ਸੁਚੇਤਤਾ ਵਰਤੋ, ਚੁਕੰਨੇ ਰਹੋ, ਨਹੀਂ ਤੇ ਖਾਤੇ ਖਾਲੀ ਹੋ ਜਾਣਗੇ। ਤੇ ਉਹਨਾਂ ਨੇ ਇਸ ਨੂੰ ਨਾਮ ਦਿੱਤਾ ਸੀਗਾ ਕਾਰਡ ਸਕਿਮਿੰਗ ਦਾ। ਦਰਅਸਲ ਕਾਰਡ ਸਕਿਮਿੰਗ ਕੀ ਆ? ਕਿਉਂਕਿ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਆਪਾਂ ਵੀ ਪੈਟਰੋਲ ਪੰਪਾਂ ਤੇ ਇਸਤੇਮਾਲ ਕਰਦੇ ਹਾਂ, ਚਾਹੇ ਆਪਣੇ ਕੋਲ ਸਕੂਟੀ ਹੋਵੇ, ਸਕੂਟਰ ਹੋਵੇ, ਮੋਟਰਸਾਈਕਲ ਹੋਵੇ, ਕਾਰ ਹੋਵੇ, ਕੁਝ ਵੀ ਹੋਵੇ, ਤੇਲ ਤੇ ਪਾਉਣ ਜਾਂਦੇ ਹਾਂ। ਦਰਅਸਲ ਸਕਿਮਿੰਗ ਹੈ ਕੀ ਆ, ਚੱਕਰ ਕਿੱਦਾਂ ਚੱਲਦਾ, ਛੋਟੀ ਜਿਹੀ ਜਾਗਰੂਕਤਾ ਵਾਸਤੇ ਵੀਡੀਓ ਬਣਾਉਣੀ ਆ। ਚੰਗੀ ਲੱਗੇ ਸ਼ੇਅਰ ਕਰ ਦਿਓ, ਨਹੀਂ ਤੇ ਇਹਨੂੰ ਉੱਥੇ ਢੇਰ ਕਰ ਦਿਓ। ਦਰਅਸਲ ਕਾਰਡ ਸਕਿਮਿੰਗ ਇੱਕ ਤਰ੍ਹਾਂ ਦੀ ਠੱਗੀ ਹੈ, ਜਿਹਦੇ ਵਿੱਚ ਠੱਗ ਤੁਹਾਡੇ ਡੈਬਿਟ ਜਾਂ ਕ੍ਰੈਡਿਟ ਕਾਰਡ ਦੀ ਜਾਣਕਾਰੀ ਚੋਰੀ ਕਰਦੇ ਆ। ਉਹ ਭਾਵੇਂ ATM ਹੋਵੇ, ਪੈਟਰੋਲ ਪੰਪ ਜਾਂ ਦੁਕਾਨਾਂ ਤੇ ਆਪਾਂ ਕਾਰਡ ਸਵਾਈਪ ਕਰਨ ਵਾਸਤੇ ਇਸਤੇਮਾਲ ਕਰਦੇ ਆ ਨਾ, POS ਲੱਗੇ ਹੁੰਦੇ ਆ, ਠੀਕ ਹੈ ਨਾ ਜੀ, ਉਹ ਸਾਰੀਆਂ ਜਗ੍ਹਾ ਤੇ ਹੋ ਸਕਦਾ ਹੈ, ਯਾਨੀ ਕਿਤੇ ਵੀ ਸੰਭਵ ਹੈ। ਦਰਅਸਲ ਕੀ ਹੈ ਕਿ ਇਹਨਾਂ ਉੱਤੇ ਇੱਕ ਛੋਟਾ ਜਿਹਾ ਡਿਵਾਈਸ ਇਹ ਲਾ ਦਿੰਦੇ ਆ, ਜਿਹਨੂੰ ਇਹ ਸਕਿਮਰ ਕਹਿੰਦੇ ਆ। ਉਸ ਤੋਂ ਬਾਅਦ ਜਦੋਂ ਮਸ਼ੀਨ ਤੇ ਆਪਾਂ ਆਪਦਾ ਕਾਰਡ ਇਸਤੇਮਾਲ ਕਰਨ ਜਾਂਦੇ ਆ, ਸਵਾਈਪ ਕਰਦੇ ਆ, ਤਾਂ ਸਕਿਮਰ ਤੁਹਾਡੇ ਕਾਰਡ ਦਾ ਜਿਹੜਾ ਡਾਟਾ ਹੁੰਦਾ ਹੈ, ਯਾਨੀ ਜਾਣਕਾਰੀ ਕਹਿ ਲਓ, ਜਿਹਦੇ ਵਿੱਚ ਕਾਰਡ ਨੰਬਰ ਹੁੰਦਾ, ਐਕਸਪਾਇਰੀ ਡੇਟ ਹੁੰਦੀ ਹੈ, ਉਹ ਰਿਕਾਰਡ ਕਰ ਲੈਂਦਾ ਹੈ। ਕਈ ਵਾਰ ਪਿੰਨ ਜਿਹੜਾ ਹੁੰਦਾ ਹੈ, ਉਹਨੂੰ ਇਹ ਚੋਰੀ ਕਰਨ ਵਾਸਤੇ ਕੀਪੈਡ ਦੇ ਉੱਤੇ ਇੱਕ ਨਕਲੀ ਕੀਪੈਡ ਜਾਂ ਕੈਮਰਾ ਲਾ ਦਿੰਦੇ ਆ, ਉਹ ਵੀ ਚੀਜ਼ ਹਰਕਤ ਜਿਹੜੀ ਹੈ ਉਹ ਰਿਕਾਰਡ ਕਰ ਲੈਂਦੀ ਹੈ। ਤਾਂ ਇਸ ਤਰ੍ਹਾਂ ਫਿਰ ਇਹ ਨਕਲੀ ਕਾਰਡ ਬਣਾ ਕੇ ਜਾਂ ਕੁਝ ਹੋਰ ਗੇਮ ਲਾ ਕੇ ਇਹ ਆਪਾਂ ਨੂੰ ਲਾਉਂਦੇ ਜੇ ਚੂਨਾ। ਫਿਰ ਆਨਲਾਈਨ ਸ਼ਾਪਿੰਗ ਵਗੈਰਾ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕੁਝ ਵੀ ਕਰ ਸਕਦੇ ਆ, ਇਹਨਾਂ ਦੇ ਕੋਲ ਬਹੁਤ ਢੰਗ ਹੁੰਦੇ ਆ। ਸੋ ਕਿਵੇਂ ਪਤਾ ਲੱਗੇ ਕਿ ਮੇਰਾ ਕਾਰਡ ਯਾਰ ਸਕਿਮ ਤੇ ਨਹੀਂ ਹੋ ਗਿਆ? ਜੇ ਤੁਹਾਡੇ ਕੋਲੋਂ ਪੈਸੇ ਜਿਹੜੇ ਆ ਉਹ ਕੱਟੇ ਜਾ ਰਹੇ ਆ ਐਵੇਂ ਫਾਲਤੂ ਹੀ, ਤੁਸੀਂ ਬੈਠੇ ਹੋ, ਜਿਵੇਂ ਆਪਣਾ ਟੋਲ ਕੱਟਿਆ ਜਾਂਦਾ ਕਈ ਵਾਰ, ਖੈਰ ਉਹਦੇ ਤੇ ਵੀ ਕਿਸੇ ਦਿਨ ਵੀਡੀਓ ਬਣਾਵਾਂਗੇ, ਤਾਂ ਸਮਝੋ ਕਿ ਨੇੜਲੇ ਦਿਨਾਂ ਦੇ ਵਿੱਚ ਜੇ ਤੁਸੀਂ ਕਿਤੇ ਕਿਸੇ POS ਤੇ ਜਾਂ ਪੈਟਰੋਲ ਪੰਪ ਤੇ ਜੇ ਕਾਰਡ ਇਸਤੇਮਾਲ ਕੀਤਾ ਹੈ ਤੇ ਗੇਮ ਖਰਾਬ ਹੋ ਗਈ ਹੈ। ਹੁਣ ਪੈਟਰੋਲ ਪੰਪ ਤੇ ਸਕਿਮਿੰਗ ਦਾ ਖਤਰਾ ਜਿਹੜਾ ਨਾ ਉਹ ਜ਼ਿਆਦਾ ਹੁੰਦਾ। ਸਕਿਮਿੰਗ ਦਾ ਖਤਰਾ ਇਸ ਕਰਕੇ ਜ਼ਿਆਦਾ ਹੁੰਦਾ ਹੈ ਕਿਉਂਕਿ ਉੱਥੇ ਜਿਹੜੀਆਂ ਇਹ ਕਾਰਡ ਮਸ਼ੀਨਾਂ ਹੁੰਦੀਆਂ ਅਕਸਰ ਖੁੱਲ੍ਹੇ ਦੇ ਵਿੱਚ ਹੁੰਦੀਆਂ, ਘੁੰਮਦੀਆਂ ਫਿਰਦੀਆਂ, ਇੱਕ ਤੋਂ ਦੂਜੇ ਹੱਥ ਤੱਕ ਵੀ ਇਹ ਪਹੁੰਚਦੀਆਂ। ਤਾਂ ਵੈਸੇ ਸਕਿਮਿੰਗ ਤੇ ਕਲੋਨਿੰਗ ਇਹਦੇ 'ਚ ਫਰਕ ਹੁੰਦਾ ਹੈ, ਉਹ ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ।
ਕਾਰਡ ਕਲੋਨਿੰਗ ਹੋਰ ਚੀਜ਼ ਹੁੰਦੀ ਹੈ, ਕਾਰਡ skimming ਹੋਰ ਚੀਜ਼ ਹੁੰਦੀ ਹੈ। ਆਪਾਂ skimming ਤੇ ਹੀ ਗੱਲ ਕਰੀਏ ਤੇ ਬਿਹਤਰ ਹੋਏਗਾ। ਤਾਂ ਖੈਰ, ਆਨਲਾਈਨ ਟ੍ਰਾਂਜੈਕਸ਼ਨ ਜਾਂ ਜਿਹੜੀਆਂ ਹੋਰ ਚੀਜ਼ਾਂ ਹੁੰਦੀਆਂ, ਉਹਦੇ ਤੇ ਵੀ skimming ਹੋਣ ਦਾ ਖਤਰਾ ਤੇ ਰਹਿੰਦਾ ਹੈ, ਪਰ ਇਹ ਘੱਟ ਹੁੰਦਾ ਹੈ ਬਨਿਸਬਤ ਇਸ ਤੇ ਜੋ ਆਪਾਂ ਗੱਲ ਕਰ ਰਹੇ ਹਾਂ। ਖੈਰ, ਬਚਣ ਵਾਸਤੇ ਕੁਝ ਕੁ ਉਪਰਾਲੇ ਕਰਨ ਦੀ ਜ਼ਰੂਰਤ ਆ। ਇਹ ਚੀਜ਼ ਜਿਹੜੀ ਹੈ ਉਹ ਤੁਸੀਂ ਨੋਟ ਕਰ ਲਓ ਆਪਣੇ, ਨੋਟੇਬਲ ਚੀਜ਼ ਇਹ ਹੋਈ ਆ ਕਿ ਬਚੀਏ ਕਿੱਦਾਂ ਭਾਈ। ਦੂਜੀਆਂ ਚੀਜ਼ਾਂ ਛੱਡ ਦਿਓ, ਟੈਕਨੀਕਲੀ ਆਹ ਹੈ ਉਹ ਹੈ ਕਿ ਭਾਈ ATM ਤੇ ਜਿਹੜਾ ਜਾਂ POS ਹੈ, ਜਿੱਥੇ ਵੀ ਆਪਾਂ ਜਾਂਦੇ ਹਾਂ, ਜੋ ਇਸਤੇਮਾਲ ਕਰਦੇ ਹਾਂ, ਕਿ ਉਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਓ, ਚੈੱਕ ਕਰੋ ਕਿ ਕਾਰਡ ਸਲੋਟ ਜਾਂ ਕੀਪੈਡ ਹੈ, ਇਹਦੇ ਨਾਲ ਕੋਈ ਛੇੜਛਾੜ ਤਾਂ ਨਹੀਂ, ਕੋਈ ਡਿਵਾਈਸ ਵਗੈਰਾ ਤਾਂ ਨਹੀਂ ਹੈ। ਇਹਨਾਂ ਦੇ ਵਿੱਚ ਜੇ ਕੋਈ ਗੜਬੜ ਹੈ ਤਾਂ ਤੁਰੰਤ ਆਪਣੇ ਆਪ ਨੂੰ ਜਾਗਰੂਕ ਹੋਣ ਦਾ ਸਬੂਤ ਦਿੰਦਿਆਂ ਘੇਰਾ ਪਾ ਲਓ। ਦੁਕਾਨਾਂ ਤੇ, ਰੈਸਟੋਰੈਂਟ 'ਚ ਜਦੋਂ ਵੀ ਕਾਰਡ ਸਵਾਈਪ ਕਰੋ, ਕੋਸ਼ਿਸ਼ ਕਰੋ ਆਪ ਹੀ ਕਰੋ, ਠੀਕ ਹੈ ਜੀ। ਕੇਵਲ ਤੇ ਕੇਵਲ ਜਿਹੜੀਆਂ ਅਧਿਕਾਰਤ ਵੈਬਸਾਈਟਾਂ ਨੇ, ਭਰੋਸੇਯੋਗ ਵੈਬਸਾਈਟਾਂ, ਉਹਨਾਂ ਤੇ ਹੀ ਜਾ ਕੇ ਸ਼ਾਪਿੰਗ ਵਗੈਰਾ ਕਰਿਆ ਕਰੋ। OTP ਜਾਂ ਟੂ ਫੈਕਟਰ ਆਥੈਂਟੀਕੇਸ਼ਨ ਹੁੰਦੀ ਹੈ ਨਾ, ਉਹਨੂੰ ਲਾ ਕੇ ਰੱਖਿਆ ਕਰੋ ਸਿਕਿਉਰਿਟੀ ਦੇ ਵਿੱਚ। ਜੇ ਕੋਈ ਸ਼ੱਕੀ ਟ੍ਰਾਂਜੈਕਸ਼ਨ ਹੁੰਦੀ ਹੈ, ਨਾਲ ਦੀ ਨਾਲ ਹੀ ਚੱਕ ਲਓ ਮੋਬਾਈਲ ਤੇ ਆਨਲਾਈਨ ਆਪਣੀ ਜਿਹੜੀ ਕੰਪਲੇਂਟ ਆ ਉਹ ਕਰਵਾ ਦਿਓ। ਪਰ ਇਹਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਮਹੱਤਵਪੂਰਨ ਹੈ। ਇੱਕ ਨਾ ਟੈਕਨੋਲੋਜੀ ਆਉਂਦੀ ਹੈ RFID blocking wallet. ਇਸ ਟੈਕਨੋਲੋਜੀ ਨੂੰ ਤੁਸੀਂ ਜੇ ਇਸਤੇਮਾਲ ਕਰ ਲਓ ਤਾਂ ਇਹ ਕੀ ਹੈ, ਇਹ skimming ਜਿਵੇਂ ਹੈ ਨਾ, ਰੋਕ ਸਕਦੀ ਹੈ ਉਸ ਨੂੰ। ਹੁਣ skimming ਜਿਵੇਂ ਹੁੰਦੀ ਹੈ, ਉਸ ਨੂੰ ਰੋਕਣ ਦਾ ਇਹਦਾ ਆਪਣਾ ਇੱਕ ਤਰੀਕਾ ਹੈ ਕਿ ਇਹ ਜਦੋਂ ਵੀ ਆਪਾਂ ਇਸਤੇਮਾਲ ਕਰਦੇ ਹਾਂ ਤਾਂ ਹੁੰਦਾ ਕੀ ਹੈ ਕਿ ਬਲੌਕਿੰਗ ਵਾਲੇ ਵਾਲਟ, ਕਾਰਡ ਕਵਰ ਜਾਂ ਬੈਗ ਦੇ ਉੱਤੇ ਇੱਕ ਖਾਸ ਤਰ੍ਹਾਂ ਦੀ ਪਰਤ ਜਿਹੜੀ ਚੜ੍ਹੀ ਹੁੰਦੀ ਹੈ, ਜਿਵੇਂ ਧਾਤੂ ਦੀ ਪਤਲੀ ਸ਼ੀਟ ਹੁੰਦੀ ਹੈ, ਸਪੈਸ਼ਲ ਕੱਪੜਾ ਹੁੰਦਾ ਹੈ, ਤਾਂ ਇਹ ਪਰਤ ਸਕੈਮਰ ਦੇ ਸਕੈਨਰ ਤੋਂ ਆਉਣ ਵਾਲੀਆਂ ਤਰੰਗਾਂ ਨੂੰ ਉੱਥੋਂ ਤੱਕ, ਯਾਨੀ ਚਿੱਪ ਤੱਕ ਪਹੁੰਚਣ ਨਹੀਂ ਦਿੰਦੀ। ਇਹ ਟੈਕਨੋਲੋਜੀ ਬਿਹਤਰ ਹੈ ਜੇ ਤੁਸੀਂ ਇਸਤੇਮਾਲ ਕਰਨਾ ਚਾਹੋ। ਫਿਰ ਵੀ ਜੇ ਕਿਤੇ ਦਾਅ ਕੋਈ ਲਾ ਗਿਆ, ਫਰਾਡ ਹੋ ਗਿਆ, ਤਾਂ ਤੁਰੰਤ ਸੂਚਨਾ ਜਿਹੜੀ ਆ ਬੈਂਕ ਨੂੰ ਦਿਓ, ਬੈਂਕ ਨੂੰ ਪੂਰੀ ਜਾਣਕਾਰੀ ਦਿਓ, ਇੰਟਰਨੈਸ਼ਨਲ ਟ੍ਰਾਂਜੈਕਸ਼ਨ ਜਿਹੜੀ ਆ ਬੰਦ ਕਰਵਾ ਦਿਓ। ਤੇ ਜੇ ਬੈਂਕ ਨੂੰ ਦੱਸ ਕੇ ਤੁਸੀਂ ਕਹੋ ਕਿ ਮੈਂ ਸੁਰਖਰੂ ਹੋ ਗਿਆ, ਐਸਾ ਵੀ ਨਹੀਂ ਹੈ। ਇੱਕ ਵੈਬਸਾਈਟ ਹੈ www.cybercrime.gov.in, ਇਹਦੇ ਤੇ ਜਾ ਕੇ ਆਨਲਾਈਨ ਸ਼ਿਕਾਇਤ ਵੀ ਜ਼ਰੂਰ ਕਰ ਦਿਆ ਕਰੋ, ਕਾਰਵਾਈ ਜਿਹੜੀ ਆ ਛੇਤੀ ਹੋ ਜਾਂਦੀ ਹੈ। ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਰਾਲਾ ਹੈ, ਚੰਗਾ ਲੱਗੇ ਤੇ ਸ਼ੇਅਰ ਕਰ ਦੇਣਾ। ਧੰਨਵਾਦ।